ਬਹੁਤ ਜ਼ਿਆਦਾ ਸੋਹਣਾ ਪੰਜ ਕਲਿਆਣਾ ਘੋੜਾ ਵੇਚਣਾ ਬਾਈ ਨੇ, ਰਾਜ ਕੇਸਰੀ ਦਾ ਬੱਚਾ ਪੰਜਾਬ ਕੇਸਰੀ। ਬਾਈ ਦਾ ਬਣ ਗਿਆ ਬਾਹਰ ਜਾਣ ਦਾ ਪ੍ਰੋਗਰਾਮ, ਤਾਂ ਕਰਕੇ ਮਜਬੂਰੀ ਬਸ ਬਾਈ ਨੂੰ ਇਹ ਵੇਚਣਾ ਪੈ ਰਿਹਾ ਗਾ। ਇੱਕੋ ਹੀ ਜਾਨਵਰ ਆ ਬਾਈ ਦੇ ਕੋਲੇ, ਇਕੱਲਾ ਇਹੋ ਘੋੜਾ ਹੀ, ਕੋਈ ਵਪਾਰ ਵਪੂਰ ਵਾਲਾ ਕੰਮ ਨਹੀਂ। ਘੋੜੇ ਦੇ ਚਾਰੇ ਪੈਰ ਇੱਕੋ ਜਿਹੇ ਬਰਾਬਰ ਦੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ, ਸ਼ਕੀਨ ਛੋਟਾ ਕੁੰਡੀ ਵਾਲਾ ਕੰਨ ਆ। ਇਹ ਘੋੜਾ ਉਮਰ ਦੇ ਵਿੱਚ ਹੁਣ ਹੋ ਗਿਆ 5 ਸਾਲਾਂ ਦਾ ਤੇ ਕੱਦ ਇਹਦਾ 63 ਪਲੱਸ ਆ। ਬਟਾਲੇ ਵਾਲਾ ਜਿਹੜਾ ਸਰਕਾਰੀ ਸ਼ੋਅ ਹੋਇਆ ਸੀ ਨਾ, ਉਸ ਟਾਈਮ ਉਸ ਸ਼ੋਅ ਦੇ ਵਿੱਚ ਇਹ ਦੁੱਧ ਦੰਦ ਕੈਟਾਗਰੀ ਦੇ ਵਿੱਚ ਪਾਇਆ ਸੀ ਬਾਈ ਵਰਗਿਆਂ ਨੇ ਤੇ 5ਵੇਂ ਨੰਬਰ ਤੇ ਆਇਆ ਸੀ ਇਹ। ਸੋ ਐਡਰੈਸ ਤੁਹਾਨੂੰ ਕਲੀਅਰ ਕਰਾਂਗੇ, ਜਿਹੜਾ ਅੰਮ੍ਰਿਤਸਰ ਵਾਲਾ ਏਅਰਪੋਰਟ ਆ ਉਦੋਂ 5-6 ਕਿਲੋਮੀਟਰ ਅੱਗੇ ਬਾਈ ਦਾ ਘਰ ਰਹਿ ਜਾਂਦਾ ਗਾ। ਦੀਪ ਛੀਨੇ ਦਾ ਕੰਟੈਕਟ ਨੰਬਰ ਬਾਈ ਦਾ ਨੋਟ ਕਰ ਲਓ। ਹੋਰ ਜਿਹੜੀ ਗੱਲਬਾਤ ਆ ਇਹਦੇ ਬਾਰੇ ਉਹ ਤੁਹਾਨੂੰ ਆਪਾਂ ਬਾਈ ਦੇ ਨਾਲ ਇੰਟਰਵਿਊ ਦੇ ਵਿੱਚ ਦੱਸਦੇ ਹਾਂ, ਸਾਰੀ ਡਿਟੇਲ ਕਲੀਅਰ ਕਰਾਂਗੇ ਤੇ ਨੰਬਰ ਆਪਾਂ ਮੈਂਸ਼ਨ ਕਰਤਾ, ਬਾਈ ਦੀਪ ਛੀਨੇ ਨੂੰ ਫੋਨ ਲਾ ਲਿਓ। ਬੜੇ ਸ਼ੌਂਕ ਤੇ ਰੀਝ ਦੇ ਨਾਲ ਬਾਈ ਨੇ ਇਹ ਵਛੇਰਾ ਪਾਲਿਆ ਗਾ, ਰਿਜ਼ਲਟ ਬਹੁਤ ਚੰਗੇ ਆਏ ਆ। 4-5 ਘੋੜੀਆਂ ਇਹ ਤੋਂ ਸੂਈਆਂ ਨੇ, ਵੈਸੇ ਆਪਦੇ ਸਰਕਲ ਦੇ ਵਿੱਚ ਹੀ ਬਾਈ ਨੇ ਲਿਹਾਜ਼ਾਂ ਵਿਹਾਜ਼ਾਂ ਵਾਲੀਆਂ ਘੋੜੀਆਂ ਮਿਲਾਈਆਂ ਸੀ। ਮਾਂ ਇਹਦੀ ਸ਼ਾਨਦਾਰ ਦੀ ਆ। ਬਾਕੀ ਗੱਲਬਾਤ ਆਪਾਂ ਬਾਈ ਦੀਪ ਦੇ ਨਾਲ ਕਰਦੇ ਆਂ, ਆਜੋ ਫਿਰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਜਿੰਨੇ ਵੀ ਘੋੜਾ ਪਾਲਕ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਦਾ ਸਵਾਗਤ ਕਰਦਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਪੰਜ ਕਲਿਆਣਾ ਮਾਰਵਾੜੀ ਵਛੇਰਾ ਦਿਖਾਵਾਂਗੇ। ਵੈਸੇ ਤਾਂ ਪ੍ਰੋਪਰ ਘੋੜਾ ਬਣਿਆ ਖੜਾ ਹੈਗਾ ਹੁਣ ਉਹ, ਤੇ ਉਹਦੇ ਬਾਰੇ ਗੱਲਬਾਤ ਜਿਹੜੀ ਆਪਾਂ ਕਰਨੀ ਆ ਵੀ ਬਾਈ ਜੀ ਹੁਣਾਂ ਨੇ ਉਹ ਘੋੜਾ ਗਾ ਜਿਹੜਾ ਸੇਲ ਕਰਨਾ ਗਾ, ਇਹਨਾਂ ਦਾ ਵੇਚਣ ਦਾ ਵਿਚਾਰ ਹੈਗਾ, ਉਹਦੇ ਪਿੱਛੇ ਵੇਚਣ ਦੇ ਪਿੱਛੇ ਕੀ ਕਾਰਨ ਆ, ਸਾਰੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਾਂਗੇ, ਬਾਈ ਦੀਪ ਜੀ ਨਾਲ। ਤੇ ਜਿਹੜਾ ਏਰੀਆ ਇਹ ਅੰਮ੍ਰਿਤਸਰ ਏਰੀਏ ਦੇ ਵਿੱਚ ਪਿੰਡ ਪੈਂਦਾ ਗਾ ਹਰਸਾ ਛੀਨਾ, ਨੇੜੇ ਕੁੱਕੜਾਂ ਵਾਲੀ ਵੀ ਕਹਿ ਦਿੰਦੇ ਆ, ਜਿਹੜਾ ਨੇੜੇ ਪਿੰਡ ਪੈਂਦਾ ਗਾ। ਤੇ ਬਾਈ ਦੀਪ ਛੀਨਾ ਜੀ ਬੈਠੇ ਆਪਣੇ ਨਾਲ ਵੀਡੀਓ ਦੇ ਵਿੱਚ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਉਧਰਲੇ ਪਾਸੇ ਬਾਈ ਮਨਬਹਾਰ ਰੰਧਾਵਾ ਜੀ ਬੈਠੇ ਆ, ਬਾਈ ਦੀਪ ਦੇ ਫਰੈਂਡ। ਸੋ ਗੱਲਬਾਤ ਬਾਈ ਤੋਂ ਆਪਾਂ ਪੁੱਛਦੇ ਆ, ਜਿਹੜੀ ਇਹ ਲੋਕੇਸ਼ਨ ਪੈ ਜਾਂਦੀ ਆ ਬਾਈ ਦਾ, ਜਿਹੜਾ ਆਪਾਂ ਕਹਿ ਦੋ ਵੀ ਫਾਰਮ ਹਾਊਸ ਆ, ਇਹ ਏਅਰਪੋਰਟ ਜਿਹੜਾ ਆਪਣਾ ਰੋਡ ਆ, ਏਅਰਪੋਰਟ ਤੋਂ ਤਕਰੀਬਨ ਬਾਈ ਦੀਪ 5 ਕਿਲੋਮੀਟਰ ਅੱਗੇ ਆ, ਹਨਾ ਜੀ? ਆਪਣਾ 5 ਕਿਲੋਮੀਟਰ ਅੱਗੇ ਜਿਹੜੀ ਅਜਨਾਲੇ ਨੂੰ ਰੋਡ ਜਾਂਦੀ ਆ, ਉਹ ਤੋਂ ਥੋੜਾ ਜਿਹਾ ਜਿੱਥੇ ਕੁੱਕੜਾਂ ਵਾਲੀ ਪਿੰਡ ਆ ਜਾਂਦਾ।
ਹਾਂਜੀ ਹਾਂਜੀ, 5 ਕਿਲੋਮੀਟਰ। ਕੁੱਕੜਾਂ ਵਾਲਾ ਪਿੰਡ ਆਉਂਦਾ ਜੀ, ਕੁੱਕੜਾਂ।
ਹਾਂਜੀ, ਕੁੱਕੜਾਂ ਵਾਲਾ ਪਿੰਡ ਆ ਜੀ, ਉੱਥੋਂ ਮੇਰਾ ਖਿਆਲ ਆਪਣਾ ਇਹ ਖੇਤ ਦੇ ਵਿੱਚ ਢਾਣੀ ਹੈ ਜੀ ਜਿਹੜੀ।
ਹਾਂਜੀ ਹਾਂਜੀ, 1 ਕਿਲੋਮੀਟਰ ਕੁੱਕੜਾਂ ਵਾਲੇ ਤੋਂ।
ਹਾਂਜੀ, ਕਿਹੜਾ ਰੋਡ ਆ ਬਾਈ ਜੀ ਇਹ?
ਇਹ ਗੁਰੂ ਕਾ ਬਾਗ ਰੋਡ ਜੇ, ਫਤਿਹਗੜ੍ਹ ਨੂੰ ਵੀ ਚੱਲ ਜਾਂਦਾ, ਬਟਾਲੇ ਵੀ ਗਾਂਹ ਨਿਕਲ ਜਾਂਦਾ।
ਗੁਰੂ ਕਾ। ਠੀਕ ਹੈ ਜੀ ਬਾਈ। ਤੇ ਪਹਿਲਾਂ ਤਾਂ ਬਾਈ ਸਵਾਗਤ ਹੈ ਜੀ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ।
ਤੇ beantmann ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਗ੍ਰਹਿ ਤੁਸੀਂ ਆਏ ਜੇ।
ਹਾਂਜੀ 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 ਬਾਈ ਦੀਪ ਜੀ। ਤੇ ਬਾਈ ਜੀ ਬਾਈ ਬਾਰੇ ਵੀ ਆਪਾਂ ਦੱਸਤਾ, ਪਿੰਡ ਦਾ ਐਡਰੈਸ ਵੀ ਕਲੀਅਰ ਕਰਤਾ, ਏਅਰਪੋਰਟ ਤੋਂ ਆਪਣਾ 5-6 ਕਿਲੋਮੀਟਰ ਹੀ ਆ ਨਾ।
ਹਾਂਜੀ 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 ਹਾਂਜੀ, 5-6 ਕਿਲੋਮੀਟਰ ਬੇਅੰਤ ਜੀ।
ਠੀਕ ਹੈ ਜੀ ਬਾਈ। ਤੇ ਜਿਹੜਾ ਅੱਜ ਵੀਡੀਓ ਦੇ ਵਿੱਚ ਆਪਾਂ ਵਛੇਰਾ ਦਿਖਾਉਣ ਲੱਗੇ ਆ ਬਾਈ, ਪਹਿਲਾਂ ਤਾਂ ਥੋੜਾ ਜਿਹਾ ਇਹ ਦੱਸ ਦਈਏ ਦੀਪ ਬਾਈ ਵੀ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਸ ਫੀਲਡ ਦੇ ਵਿੱਚ ਘੋੜੀਆਂ ਰੱਖਦਿਆਂ ਨੂੰ?
ਹਾਂਜੀ ਹਾਂਜੀ। ਇਹ ਫੀਲਡ 'ਚ ਸਾਨੂੰ ਕਾਫੀ ਟਾਈਮ ਹੋ ਗਿਆ, ਪਹਿਲਾਂ ਮੇਰਾ ਬ੍ਰਦਰ ਕਰਦਾ ਸੀ ਜਸਵੀਰ ਸਿੰਘ, ਸਾਰੇ ਘੋੜਾ ਪਾਲਕ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਨੇ।
ਹਾਂਜੀ ਹਾਂਜੀ,
ਉਹ ਇਸ ਟਾਈਮ ਅਮਰੀਕਾ ਨੇ, ਕੈਲੀਫੋਰਨੀਆ, ਅਤੇ ਸਾਲ ਕੁ ਬਾਅਦ ਉਹ ਗੇੜਾ ਮਾਰਦੇ ਨੇ।
ਠੀਕ ਹੈ ਜੀ। ਹਾਂਜੀ ਬਾਈ। ਹਾਂਜੀ।
ਬਹੁਤ ਸ਼ੌਂਕ ਹੈ ਉਹਨਾਂ ਨੂੰ ਅਤੇ ਬਹੁਤ ਉਹਨਾਂ ਆਪਣੇ ਟਾਈਮ 'ਤੇ ਵਪਾਰ ਕੀਤਾ।
ਅੱਛਾ ਜੀ।
ਅਤੇ ਉਹਨਾਂ ਕੋਲ ਰਾਜਾ ਘੋੜਾ ਹੋਇਆ ਨੁਕਰਾ, ਉਹ ਬੇਅੰਤ ਜੀ ਹਰ ਸ਼ੋਅ 'ਚ ਜਿੱਥੇ ਵੀ ਗਿਆ ਫਸਟ ਆਇਆ।
ਹਾਂਜੀ ਬਾਈ। ਹਾਂਜੀ ਬਾਈ।
ਬਹੁਤ ਵਧੀਆ ਟੋਪ ਦਾ ਰਿਜ਼ਲਟ ਸੀ, ਸੂਰੇ ਵਾਲੀ ਲਾਈਨ ਦਾ ਸੀ ਅਤੇ ਬਹੁਤ ਵਧੀਆ ਉਹਦਾ ਰਿਜ਼ਲਟ ਆਇਆ।
ਹੂੰ।
ਬਹੁਤ ਘੋੜੀ ਉੱਤੋਂ ਮੇਟ ਹੋਈ। ਮੈਂ ਅਜੇ ਵੀ ਕਈ ਵਾਰੀ ਡੈਰੀ ਪਈ ਮੈਂ ਵੇਖਦਾ ਹੁੰਦਾ, ਅਤੇ 300 ਤੋਂ 65, 365 ਪਲੱਸ ਘੋੜੀ ਉੱਤੋਂ ਕਵਰ ਹੋਈ ਅਤੇ ਬਹੁਤ ਵਧੀਆ ਸੀ।
ਹਾਂਜੀ ਬਾਈ। ਠੀਕ ਹੈ ਜੀ।
ਫਿਰ ਉਹ ਹਾਂਜੀ ਹਾਂਜੀ ਹਾਂਜੀ
ਮੰਨ ਲਓ ਵੀ ਸ਼ੌਂਕ ਕਾਫੀ ਪੁਰਾਣਾ ਜੀ ਤੁਹਾਡਾ। ਠੀਕ ਹੈ ਜੀ। ਮੰਨ ਲਓ ਉਦੋਂ ਬਾਅਦ ਬਾਈ ਫਿਰ ਮਾੜਾ ਮੋਟਾ ਹੋਰ ਘੋੜੀਆਂ ਘੂੜੀਆਂ ਵੀ ਰੱਖਦੇ ਰਹੇ ਜੀ ਫਾਰਮ 'ਤੇ?
ਹਾਂਜੀ। ਘੋੜੀਆਂ ਆਪਣੇ ਕੋਲ 7-8 ਰਹੀਆਂ, ਮਾਰਵਾੜੀ ਜ਼ਿਆਦੀਆਂ ਰਹੀਆਂ ਬਾਅਦ 'ਚ, ਅਤੇ ਫਿਰ ਆਪਾਂ ਸੇਲ ਕਰਦੇ, ਸੇਲ ਵਿੱਚ ਦਾ ਕੰਮ ਕਰਦੇ ਰਹੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਆਪਣਾ ਸੀਨਾ ਸਟੱਡ ਫਾਰਮ ਦੇ ਨਾਂ ਦੇ ਉੱਤੇ ਤੁਸੀਂ ਰੱਖਿਆ ਹੋਇਆ ਨਾ ਜੀ ਫਾਰਮ ਦਾ ਨਾਂ।
ਹਾਂਜੀ ਹਾਂਜੀ ਹਾਂਜੀ, ਸੀਨਾ ਸਟੱਡ ਫਾਰਮ। ਹਾਂਜੀ
ਠੀਕ ਹੈ ਜੀ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਭਰਾਵਾਂ ਨੂੰ ਰਾਜ ਕੇਸਰੀ ਘੋੜੇ ਦਾ ਬੱਚਾ ਦਿਖਾਉਣ ਲੱਗਿਆ ਜੀ, ਪੰਜ ਕਲਿਆਣਾ ਬਸ਼ੇਰਾ ਜਿਹੜਾ ਤੁਹਾਡੇ ਕੋਲੇ, ਵੈਸੇ ਤਾਂ ਹੁਣ ਘੋੜਾ ਬਣ ਕੇ ਤਿਆਰ ਹੋ ਗਿਆ ਤਕਰੀਬਨ, ਮੇਰਾ ਖਿਆਲ ਆ ਜੀ ਤੁਸੀਂ ਦੱਸਦੇ ਸੀ 5 ਕੁ ਸਾਲ ਇਹਦੀ ਉਮਰ ਹੋ ਗਈ ਜੀ ਹੁਣ।
ਹਾਂਜੀ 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 ਹਾਂਜੀ, ਤਿਆਰ ਜੇ। ਹਾਂਜੀ ਹਾਂਜੀ, 5 ਸਾਲ ਹੋ ਗਈ ਜੀ।
ਠੀਕ ਹੈ ਜੀ ਬਾਈ। ਇਹਦੇ ਬਾਰੇ ਦੱਸੋ ਜੀ ਵੀ ਇਹਦਾ ਪਹਿਲਾਂ ਤਾਂ ਇਹ ਦੱਸੋ ਵੀ ਨਾਂ ਕੀ ਰੱਖਿਆ ਤੁਸੀਂ?
ਇਹਦਾ ਨਾਂ ਜੇ ਪੰਜਾਬ ਕੇਸਰੀ।
ਪੰਜਾਬ ਕੇਸਰੀ ਬਾਈ।
ਹਾਂਜੀ, ਇਹ ਵੀਰ ਜੀ ਤੁਹਾਨੂੰ ਮੈਂ ਦੱਸਦਾ ਵੀ ਇਹ ਬਟਾਲਾ ਸ਼ੋਅ ਹੋਇਆ ਸਰਕਾਰੀ, ਉਹਦੇ 'ਚ 5th number 'ਤੇ ਆਇਆ, ਪੰਜਵੇਂ ਨੰਬਰ 'ਤੇ।
ਹਾਂਜੀ ਬਾਈ। ਠੀਕ ਹੈ ਜੀ।
ਇਹਦੇ ਨਾਲ ਗੈਰੀ ਗਿੱਲ ਦਾ ਘੋੜਾ ਪੰਜਾਬ, ਫਿਰ ਇੱਕ ਘੋੜਾ ਸ਼ਿਵਰਾਜ ਜਿਹੜਾ ਸ਼ਾਇਦ ਰਾਜਸਥਾਨ ਹੈ ਟਾਈਮ, ਅਤੇ ਇੱਕ ਘੋੜਾ ਹੈਗਾ ਸੀ ਬਲੈਕ ਕਿੰਗ, ਸ਼ਾਇਦ ਮੋਹਾਲੀ ਆ, ਅਤੇ ਇੱਕ ਹੋਰ ਹੀ, ਅਤੇ ਇਹ ਪੰਜਵੇਂ ਨੰਬਰ 'ਤੇ ਆਇਆ ਸੀ ਉਸ ਟਾਈਮ 'ਤੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਅਤੇ
ਮੰਨ ਲਓ ਵੀ ਉਦੋਂ ਪੂਰੇ ਕਹਿੰਦੇ ਕਹਾਉਂਦੇ ਨਾਲ ਇਹਦੇ 8-10 ਘੋੜੇ ਪੂਰੇ ਟੌਪ ਦੇ ਪਏ ਸੀ, ਨਾਮੀ ਘੋੜੇ ਪਏ ਸੀ ਚੰਗੇ ਫਾਰਮਾਂ ਦੇ, ਹਨਾ।
ਮਿਲਕ ਟੀ। ਹਾਂਜੀ ਹਾਂਜੀ, ਨਾਮੀ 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 ਘੋੜੇ ਵੀਰ ਜੀ। ਹਾਂਜੀ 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 ਹਾਂਜੀ
ਤੇ ਉਦੋਂ ਮੰਨ ਲਓ ਇਹਨੇ ਪੰਜਵੀਂ ਪੋਜੀਸ਼ਨ ਬਟਾਲੇ ਵਾਲੇ ਸ਼ੋਅ ਤੋਂ ਹਾਸਲ।
ਹਾਂਜੀ, ਮੇਰੇ ਹਿਸਾਬ ਨਾਲ 40-50 ਘੋੜਿਆਂ 'ਚੋਂ ਇਹਨੇ 5th all India 'ਚੋਂ ਪੋਜੀਸ਼ਨ ਲਈ ਸੀ।
ਠੀਕ ਹੈ ਜੀ ਬਾਈ। ਤੇ ਹੋਰ ਵੀ ਕਿਸੇ ਸ਼ੋਅ 'ਚ ਪਾਇਆ ਸੀ ਬਾਈ?
ਨਹੀਂ, ਹੋਰ 'ਚ ਨਹੀਂ ਜੇ ਪਾਇਆ ਕੁਝ।
ਉਦੋਂ ਮੰਨ ਲਓ ਮਿਲਕ ਟੀਥ ਕੈਟਾਗਰੀ 'ਚ ਪਿਆ।
ਹਾਂਜੀ, ਉਦੋਂ ਮਿਲਕ ਟੀ ਸੀ। ਹਾਂਜੀ,
ਠੀਕ ਹੈ ਬਾਈ। ਇਸ ਵਕਤ ਫਿਰ ਬਾਈ ਇਹਦੀ ਉਮਰ ਕਿੰਨੀ ਹੋ ਗਈ ਜੀ ਹੁਣ?
ਇਹਦੀ 5 ਰਾਊਂਡ 5 ਸਾਲ ਹੋ ਗਈ। ਹਾਂਜੀ ਹਾਂਜੀ, 21 'ਚ ਹੋਇਆ ਸੀ ਸ਼ਾਇਦ ਉਹ ਬਟਾਲਾ ਸ਼ੋਅ।
ਠੀਕ ਹੈ ਜੀ, 5 ਸਾਲ। ਠੀਕ ਹੈ ਬਾਈ।
ਹਾਂਜੀ, ਉਦੋਂ ਮਿਲਕ ਟੀਥ 'ਚ ਹੀ।
ਠੀਕ ਹੈ ਜੀ। ਤੇ ਇਹ ਆਪਾਂ ਬਾਈ ਪਰਚੇਜ ਕੀਤਾ ਸੀ ਜਾਂ ਆਪਣੇ ਘਰ ਜਾਮਾ ਜੀ?
ਹਾਂਜੀ, ਇਹ ਆਪਾਂ ਪਰਚੇਜ ਕੀਤਾ ਸੀ ਉਦੋਂ ਇਹ 12-13 ਮਹੀਨਿਆਂ ਦਾ ਸੀ।
ਹਾਂਜੀ।
ਕੰਧਾਲਾ ਜੱਟਾਂ ਪਿੰਡ ਆ ਇੱਧਰ ਹੁਸ਼ਿਆਰਪੁਰ 'ਚ, ਅਤੇ ਰਾਜ ਕੇਸਰੀ ਵੀ ਉਦੋਂ ਰਿਹਾ ਸੁੱਖੇ ਵੀਰ ਕੋਲ, ਉਹਨਾਂ ਕੋਲ ਫਿਰ ਹਰਿੰਦਰ ਢਿੱਲੋਂ ਵੀਰ ਲੈ ਗਏ ਸੀ, ਅਤੇ ਉਹਦਾ ਹੀ ਬੱਚਾ ਜੀ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹਦੀ ਮਾਂ ਵੀ ਬਾਈ ਫਿਰ ਤੁਸੀਂ ਦੇਖੀ ਹੋਣੀ ਆ?
ਹਾਂਜੀ, ਇਹਦੀ ਮਾਂ ਜਿਹੜੀ ਹੈਗੀ ਜੇ ਉਹ ਸ਼ਾਨਦਾਰ ਦੀ ਸੀ, ਅਤੇ ਉਹ ਵੀ ਉਹਨਾਂ ਦੇ ਫਾਰਮ ਜਿੱਥੋਂ ਆਪਾਂ ਇਹ ਲਿਆ ਸੀ, ਬਾਏ ਕੀਤਾ ਸੀ, ਉੱਥੇ ਹੀ ਉਹਦੀ ਮਾਂ ਹੈ।
ਹਾਂਜੀ ਹਾਂਜੀ ਬਾਈ। ਠੀਕ ਹੈ ਜੀ। ਚੰਗੀ ਹਾਈਟ ਦੀ ਘੋੜੀ। ਉਹਦੀ ਮਾਂ ਦੀ ਇਹਦੀ ਮਾਰਕਿੰਗ ਕੀ ਹੈ ਜੀ?
ਹਾਂਜੀ, ਉਹਦੇ ਜੀ ਆਪਣਾ ਹੈਗਾ ਮੱਥੇ ਫੁੱਲ ਆ ਅਤੇ ਇੱਕ ਪੈਰ ਵਾਈਟ ਆ।
ਠੀਕ ਹੈ ਜੀ।
ਹਾਂਜੀ, ਉਹ ਵੀ ਬਹੁਤ ਵਧੀਆ ਆਪਣਾ ਹੈਗਾ, ਜਿੰਨਾ ਕੋਲ ਆਪਾਂ ਬਾਏ ਕੀਤਾ, ਬਰੀਡਰ ਬਹੁਤ ਚੰਗੇ ਨੇ ਉਹ ਵੀ।
ਠੀਕ ਹੈ ਜੀ ਬਾਈ। ਠੀਕ ਹੈ ਜੀ ਬਾਈ।
ਚੰਗੀ ਕਲੈਕਸ਼ਨ।
ਹਾਈਟ ਬਾਈ ਹੁਣ ਇਹਦੀ ਪੰਜਾਬ ਕੇਸਰੀ ਦੀ ਕਿੰਨੀ ਹੋ ਗਈ ਹੋਣੀ ਹੈ?
ਇਹਦੇ ਵਿੱਚ ਜੀ 63 ਪਲੱਸ ਆ, 64 ਤੇ ਲਮਸਮ ਆ ਜਿੱਦਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ ਬਾਈ।
ਹਾਂਜੀ ਹਾਂਜੀ।
ਤੇ ਮੰਨ ਲਓ ਘੋੜੀਆਂ ਘੋੜੀਆਂ ਫਿਰ ਇਹ ਤੋਂ ਮੀਟ ਕਰਾਤੀਆਂ, ਰਿਜ਼ਲਟ ਆਏ ਆ ਜੀ?
ਰਿਜ਼ਲਟ ਇਹਦੇ ਆਏ ਆ, ਪਰ ਆਪਾਂ ਇਹ ਤੋਂ ਜ਼ਿਆਦਾ ਮੀਟਿੰਗ ਨਹੀਂ ਕਰਾਈ, ਯਾਰਾਂ ਦੋਸਤਾਂ ਦੇ ਕੋਈ ਚੌਵਾਂ ਪੰਜਾਂ ਘੋੜੀਆਂ ਦਾ ਆਪਾਂ ਇਹਨੂੰ ਛੱਡਿਆ।
ਹਾਂਜੀ ਬਾਈ।
ਉਹ ਵੀ ਕਿਉਂਕਿ ਆਪਾਂ ਨੂੰ ਫੀਸ ਫੂਸ ਦਾ ਕੋਈ ਲਾਲਚ ਨਹੀਂ, ਆਪਾਂ ਯਾਰੀ ਦੋਸਤੀ ਕਰਕੇ ਜਿਹੜਾ ਇਹਨੂੰ।
ਹਾਂਜੀ ਬਾਈ, ਆਪਦੇ ਫਰੈਂਡ ਸਰਕਲ ਦੇ ਵਿੱਚ ਹੀ ਘੋੜੀਆਂ ਮੀਟ ਕਿਹੋ ਜਿਹੇ ਰਿਜ਼ਲਟ ਆਏ ਆ ਬਾਈ?
ਹਾਂਜੀ ਹਾਂਜੀ, ਫਰੈਂਡ ਸਰਕਲ ਜੀ, ਹਾਂਜੀ ਹਾਂਜੀ
ਜਿਵੇਂ ਇਹਦੀ ਆਪਦੀ ਦੇਖੋ ਬਹੁਤ ਸੋਹਣੀ ਪ੍ਰੋਪਰ ਪੰਜ ਕਲਿਆਣਾ ਤੇ ਮਾਰਕਿੰਗ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਜੀ, ਪੈਰ ਵੀ ਚਾਰੇ ਇਹਦੇ ਇੱਕੋ ਜਿਹੇ ਚਿੱਟੇ ਆ ਤੇ ਬਲੇਜ ਵੀ ਬਹੁਤ ਪਤਲਾ ਤੇ ਜਮਾ ਸਿੱਧਾ ਹਨਾ।
ਹਾਂਜੀ ਹਾਂਜੀ। ਬਲੇਜ ਵੀ ਹਾਂਜੀ ਪਤਲਾ। ਹਾਂਜੀ ਹਾਂਜੀ। ਇਹ ਬੱਚੇ ਇਹਦੇ ਪ੍ਰੋਪਰ ਬਲੇਜ ਆ ਰਿਹਾ, ਕਿਸੇ ਦੇ ਦੋ ਪੈਰ ਚਿੱਟੇ ਆ, ਕਿਸੇ ਦੇ ਤਿੰਨ ਆ, ਕਿਸੇ ਦੇ ਚਾਰ ਵੀ ਆਏ ਆ।
ਤੇ ਬੱਚੇ ਫਿਰ ਬਾਈ ਜਿਹੜੇ? ਹਾਂਜੀ ਬਾਈ।
ਇੱਕ ਇਹਦੀ ਬਹੁਤ ਸੋਹਣੀ ਵਛੇਰੀ ਸੀ, ਆਪਣਾ ਨੀਲੀ ਘੋੜੀ ਸੀ, 64 ਇੰਚ, ਜਲੰਧਰ ਤੋਂ ਆਈ ਸੀ।
ਹਾਂਜੀ
ਤੇ ਉਹ ਜਿੱਦਾਂ ਉਹਨੇ ਮਤਲਬ ਅਬਰੋਡ ਅਪਰੋਚ ਹੋ ਗਿਆ, ਉਹਦਾ ਬੱਚਾ ਗਿਰ ਗਿਆ ਜਿੱਦਾਂ ਉਹਦਾ।
ਹਾਂਜੀ, ਅਬੋਰਟ ਕਰ ਗਈ।
ਹਾਂਜੀ। ਤੇ ਉਹ ਹੈਗਾ ਸੀ ਵਛੇਰੀ ਸੀ ਉਹ ਵੀ, ਉਹ ਡੋਟੋ ਕਾਪੀ ਸੀ ਇਹਦੀ।
ਹਾਂਜੀ ਬਾਈ। ਅੱਛਾ ਜੀ, ਠੀਕ।
ਹਾਂਜੀ, ਇੱਦਾਂ ਜਿੱਦਾਂ ਇਹਦੇ ਚਾਰ ਪੈਰ ਵਾਈਟ ਆ, ਮੱਥੇ ਬਲੇਜ ਆ ਬਰੀਕ, ਸੇਮ ਇਹਦੀ ਡੋਟੋ ਕਾਪੀ ਸੀ।
ਅੱਛਾ ਜੀ।
ਜੇ ਅੱਜ ਉਹ ਵਛੇਰੀ ਹੁੰਦੀ ਤਾਂ ਭਾਵੇਂ ਅੱਜ ਗੱਲਬਾਤ ਕੁਝ ਹੋਰ ਹੁੰਦੀ। ਹਾਂਜੀ ਹਾਂਜੀ
ਹਾਂਜੀ, ਬਾਕੀ ਤੁਸੀਂ ਘੋੜੀਆਂ ਹੀ ਆਪਦੇ ਸਰਕਲ 'ਚ ਮਿਲਾਈਆਂ, ਕੋਈ ਬਹੁਤਾ ਛੱਡਿਆ ਨਹੀਂ ਹੈ ਨਾ ਜੀ?
ਹਾਂਜੀ ਹਾਂਜੀ, ਸਰਕਲ 'ਚ ਹੀ। ਇਹ ਵੀਰ ਜੀ ਆਪਣਾ 56 57 ਇੰਚ ਵਾਲੀ ਤੇ ਜਿਹੜੀਆਂ ਆਪਣਾ ਬੱਚੇ ਅੱਜ ਇਹਦੇ ਖੜੇ ਆ, ਦੋ ਵਛੇਰੀਆਂ ਖੜੀਆਂ ਪਿੰਡ ਧਾੜੀ ਵਾਲਿਆ, ਬੱਗੇ ਛੀਨਿਆਂ ਦੇ ਨਾਲ ਧਾੜੀ ਵਾਲਾ, ਤੇ ਉਹ ਵੀ 62 63 ਇੰਚ ਖੜੀਆਂ ਨੇ ਦੋ ਵਛੇਰੀਆਂ।
ਹਾਂਜੀ ਬਾਈ। ਠੀਕ ਹੈ ਜੀ, ਠੀਕ ਹੈ ਜੀ ਬਾਈ।
ਹਾਂਜੀ।
ਤੇ ਫਿਰ ਹੁਣ ਦੀਪ ਬਾਈ ਵੇਚਣ ਦਾ ਕੀ ਕਾਰਨ ਆ ਜਿਹੜਾ ਵੀ ਤੁਸੀਂ ਇਹਨੂੰ ਸੇਲ ਕਰ ਰਹੇ ਹੋ ਹੁਣ?
ਇਹ ਤਾਂ ਵੀਰ ਜੀ ਗੱਲ ਇਹ ਜੇ ਵੀ ਵੇਚਣ ਨੂੰ ਮਨ ਤਾਂ ਨਹੀਂ ਕਰਦਾ, ਪਰ ਜਿਹੜਾ ਹੈਗਾ ਮੈਂ ਬਾਹਰ ਦਾ ਬਣ ਗਿਆ ਜਿੱਦਾਂ,
ਹਾਂਜੀ ਬਾਈ। ਹਾਂਜੀ ਬਾਈ।
ਇਹ ਜਿੱਦਾਂ ਬੱਚਿਆਂ ਵਾਂਗੂ ਮੈਂ ਆਪਣੇ ਕੋਲ ਪਾਲਿਆ ਨਾ।
ਹਾਂਜੀ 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 ਬਾਈ। ਮੰਨ ਲਓ ਮਜਬੂਰੀ ਬਸ ਤੁਹਾਨੂੰ ਸੇਲ ਕਰਨਾ ਪੈ ਰਿਹਾ ਵੀ ਪਿੱਛੇ ਇੱਥੇ ਸਾਂਭਦਾ ਔਖਾ ਹੋ ਜਾਣਾ ਹਨਾ ਘਰੇ।
ਤੇ ਹਾਂਜੀ, ਕਿਉਂ ਵੀ ਸਾਂਭਣ ਵਾਲਾ ਨਹੀਂ, ਹਾਂਜੀ ਕੋਈ ਹੈਗਾ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਤਾਂ ਕਰਕੇ।
ਤੇ ਉੱਦਾਂ ਦੇ ਕੋਈ ਮਤਲਬ ਨਹੀਂ ਹੈਗਾ ਵੇਚਣ ਦਾ।
ਠੀਕ ਹੈ ਜੀ। ਚਲੋ ਆਪਾਂ ਨੂੰ ਵੀ ਇਹ ਹੈ ਜੀ ਚੰਗੇ ਕਿਸੇ ਸਾਂਭਣ ਵਾਲੇ ਥਾਂ ਵਗ ਜੇ ਹਨਾ, ਕੋਈ ਬੰਦਾ ਚੰਗਾ ਰੱਖਣ ਵਾਲਾ ਹੋਵੇ, ਸ਼ੌਂਕ ਨਾਲ ਸਾਂਭਣ।
ਹਾਂਜੀ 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 ਵੀਰ ਜੀ। ਹਾਂਜੀ, ਕੋਈ ਚੰਗੀ ਸਾਂਭ ਸੰਭਾਲ ਵਧੀਆ ਕਰੇ ਤੇ ਅਸੀਂ ਜਿਹੜਾ ਹੈਗਾ ਫਿਰ ਸੇਲ ਇਹਨੂੰ ਕਰ ਦਾਂਗੇ।
ਹੂੰ। ਦੀਪ ਬਾਈ, ਜਦੋਂ ਆਪਾਂ ਲਿਆ ਸੀਗਾ ਇਹ, ਉਦੋਂ ਕਿੰਨੇ ਕੁ ਮਹੀਨਿਆਂ ਦਾ ਸੀ, ਕਿੰਨੀ ਕੁ ਉਮਰ ਸੀ ਉਦੋਂ ਇਹਦੀ?
ਇਹਦੇ ਵਿੱਚ ਜੀ ਇੰਨੀ ਕੁ 12 13 ਮਹੀਨੇ ਸੀ ਉਦੋਂ ਇਹਦੀ ਏਜ, ਸਾਲ ਤੋਂ ਹਾਂਜੀ 1-2 ਮਹੀਨਾ ਉੱਤੇ ਹੋ ਜਾਂ ਥੱਲੇ ਹੋਈ ਇੱਥੇ ਕਿ ਜੀ।
ਸਾਲ ਦੇ ਆਸ-ਪਾਸ ਸੀ। ਠੀਕ ਹੈ ਜੀ, ਠੀਕ ਹੈ ਜੀ ਬਾਈ।
ਹਾਂਜੀ
ਤੇ ਬਾਕੀ ਏਰੀਏ ਦੇ ਵਿੱਚ ਹੋਰ ਭਰਾ ਜਿੰਨੇ ਵੀ ਰੱਖਦੇ ਆ ਘੋੜਿਆਂ ਵਾਲੇ ਤੁਹਾਡੇ ਏਰੀਏ ਦੇ ਵਿੱਚ, ਉਹਨਾਂ ਨੇ ਵੀ ਬੱਚਾ ਤਾਂ ਤਕਰੀਬਨ ਇਹ ਦੇਖਿਆ ਹੀ ਹੋਣਾ ਮੇਰਾ ਖਿਆਲ।
ਹਾਂਜੀ ਹਾਂਜੀ। ਇਹ ਵੀਰ ਜੀ ਸਾਰਿਆਂ ਨੇ ਵੇਖਿਆ, ਜਿੱਦਾਂ ਜਿਹੜੇ ਸਾਡੇ ਲਾਗੇ ਆਪਣੇ ਘੋੜਾ ਪਾਲਕ ਆ ਨਾ, ਚੰਗੇ ਆਪਣੇ ਵੀਰ ਨੇ ਸਾਰੇ, ਬਹੁਤ ਵਧੀਆ ਘੋੜੇ ਆ ਸਾਰਿਆਂ ਕੋਲ, ਨੁਕਰੇ 'ਚ ਵੀ, ਮਾਰਵਾੜੀ 'ਚ ਵੀ, ਤੇ ਸਾਰਿਆਂ ਨੂੰ ਪਤਾ ਵੀਰ ਜੀ, ਜਿਹੜੇ ਚੰਗੇ ਫਾਰਮ ਹੈ ਸਾਰਿਆਂ ਨੂੰ ਪਤਾ ਵੀ ਘੋੜਾ ਇੱਥੇ ਖੜਾ ਆ, ਹਰਸ਼ਾ ਛੀਨਾ ਕੋ ਖੜਾ ਹੈ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ
ਬਾਕੀ ਬਾਈ ਜਿਵੇਂ ਦੇਖੋ ਪਿਓ ਵਾਲੇ ਪਾਸੋਂ ਇਹਦੀ ਮੱਝੂ ਕੇ ਬਲੱਡ ਲਾਈਨ ਆ ਗਈ, ਮਾਂ ਇਹਦੀ ਦੇਖੋ ਸ਼ਾਨਦਾਰ ਦੀ ਆ ਗਈ ਜੀ, ਤੇ ਲਾਈਨ ਵੀ ਦੋਨੇ ਪਾਸਿਆਂ ਤੋਂ ਬੜੀ ਚੰਗੀ ਆ।
ਹਾਂਜੀ, ਮੱਜੂ ਕੇ। ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ।
ਤੇ ਉਸ ਹਿਸਾਬ ਨਾਲ ਗਾਹਾਂ ਇਹਨੇ ਪ੍ਰੋਡਿਊਸ ਕਰਕੇ ਵੀ ਦਿਖਾਤਾ ਜੀ, ਜਿਹੜੇ ਤੁਸੀਂ ਦੱਸਿਆ 5-4 ਬੱਚੇ ਆਏ ਆ, ਤੇ ਅੱਗੇ ਹੋਰ ਵੀ ਇਹਨੇ ਵਧੀਆ ਰਿਜ਼ਲਟ ਦੇਣੇ ਆ, ਹਨਾ।
ਹਾਂਜੀ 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 ਹਾਂਜੀ। ਆਏ ਆਏ, ਹਾਂਜੀ।
ਤੇ ਬਾਈ ਫਿਰ ਜਿੰਨਾ ਕੁ ਟਾਈਮ ਤੁਸੀਂ ਜਿਵੇਂ ਹੁਣ ਦੱਸਿਆ ਵੀ ਵੈਸੇ ਕੋਈ ਖੁੱਲ੍ਹਾ ਸਟੱਡ ਸਰਵਿਸ ਵਾਸਤੇ ਓਪਨ ਨਹੀਂ ਸੀ ਕੀਤਾ ਹੋਇਆ, ਵੈਸੇ ਹੀ ਸਰਕਲ ਦੀਆਂ ਘੋੜੀਆਂ ਮਿਲ।
ਨਹੀਂ, ਆਪਾਂ ਤੁਸੀਂ ਪਹਿਲੀ ਵਾਰੀ ਆਪਾਂ ਵੀਡੀਓ ਕਰਾਈ ਹੈ ਉੱਦਾਂ।
ਹਾਂਜੀ ਬਾਈ, ਮੇਰਾ ਖਿਆਲ ਆ ਪਹਿਲਾਂ ਵੀ ਕੋਈ ਇਹਦੀ ਵੀਡੀਓ ਕਰਾਈ ਨਹੀਂ ਹੋਣੀ, ਸ਼ੌਂਕੀਆ ਤੌਰ ਤੇ ਹੋ ਸਕਦਾ ਕੋਈ ਪੁਰਾਣੀ ਫੋਟੋਗ੍ਰਾਫੀ।
ਨਹੀਂ, ਪਹਿਲੋਂ ਨਹੀਂ ਕੋਈ ਹੈਗਾ। ਹਾਂਜੀ, ਫੋਟੋ ਪਹਿਲੋਂ ਜਦੋਂ ਇਹ ਹੈਗਾ ਸੀ ਕੋਲਟ ਸੀ ਜਦੋਂ, ਉਦੋਂ ਟਿੰਕੂ ਭਾਜੀ ਨਾਲ ਕੀਤੀ ਸੀ, ਇਹਦੀ ਫੋਟੋ ਸ਼ੂਟ ਕਰਾਇਆ ਸੀ।
ਠੀਕ ਹੈ ਜੀ ਬਾਈ। ਹਾਂਜੀ ਬਾਈ।
ਅਤੇ ਉਹ ਤੋਂ ਬਾਅਦ ਨਹੀਂ ਕੋਈ ਆਪਾਂ ਇਹਦੀ ਜ਼ਿਆਦਾ ਨਹੀਂ ਕੋਈ ਕਰਾਈ।
ਠੀਕ ਹੈ ਜੀ ਬਾਈ।
ਅਤੇ ਮੈਂ ਕਿਹਾ ਵੀ ਬੇਅੰਤ ਵੀਰ ਕੋ ਕਰਾਵਾਂਗੇ।
ਹਾਂਜੀ ਬਾਈ, ਠੀਕ ਹੈ ਜੀ ਬਾਈ। ਤੇ ਬਾਈ ਜੀ ਇੱਕ ਨਾ ਤੁਸੀਂ ਆਪਦਾ ਦੀਪ ਬਾਈ ਕੰਟੈਕਟ ਨੰਬਰ ਦੇ ਦਿਓ ਵੀ ਜਿਹੜੇ ਤੇ ਤੁਸੀਂ ਗੱਲਬਾਤ ਕਰੋਗੇ ਭਰਾਵਾਂ ਨਾਲ।
ਹਾਂਜੀ, ਇਹ ਆਪਣਾ ਕੰਟੈਕਟ ਨੰਬਰ ਜੇ ਬੇਅੰਤ ਜੀ 98765 92449, 98765 92449।
ਹਾਂਜੀ ਬਾਈ। ਠੀਕ ਹੈ ਜੀ। 92। ਠੀਕ ਹੈ ਜੀ। ਤੇ WhatsApp number ਵੀ ਤੁਹਾਡਾ ਇਹੀ ਹੈ ਜੀ?
ਹਾਂਜੀ, ਇਹ WhatsApp ਦੂਜੇ ਨੰਬਰ 'ਤੇ ਚੱਲਦਾ।
ਚਲੋ ਭਰਾਵਾਂ ਨਾਲ ਗੱਲ ਹੋਊਗੀ ਤਾਂ ਫੋਟੋਆਂ ਵੀ ਬਾਕੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਲਾਂਗੇ ਜੀ, ਜੇ ਕਿਸੇ ਨੇ ਮੰਗਾਉਣੀਆਂ ਹੋਈਆਂ ਤਾਂ ਕੋਈ ਵੀ ਭਰਾ ਆ ਕੇ ਤੁਹਾਨੂੰ ਫੋਨ ਕਾਲ ਕਰਕੇ ਆ ਸਕਦਾ ਜੀ, ਹੈ ਨਾ, ਵਛੇਰਾ ਦੇਖਣ।
ਹਾਂਜੀ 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 ਹਾਂਜੀ, ਕੋਈ ਨਹੀਂ। ਹਾਂਜੀ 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 ਹਾਂਜੀ, ਆ ਸਕਦਾ ਵੀਰ।
ਠੀਕ ਹੈ ਜੀ ਬਾਈ। ਬਾਕੀ ਜਿਹੜੀ ਰੇਟ ਦੀ ਗੱਲਬਾਤ ਆ ਬਾਈ ਫਿਰ ਉਹ ਫੋਨ 'ਤੇ ਹੀ ਕਰੋ।
ਰੇਟ ਤੇ ਮੌਕੇ 'ਤੇ ਭਾਜੀ ਹੋ ਜਾਊਗਾ ਵੀ ਜਿਹੜਾ ਹੈਗਾ ਚੰਗਾ ਵਧੀਆ ਜਿਹੜਾ ਹੈਗਾ ਬਰੀਡ ਆ ਅਤੇ ਮਹਿੰਗਾ ਜਿਹੜਾ ਬਲੱਡ ਆ ਮੱਝੂ ਕੇ ਲੈਣ ਦਾ, ਰਾਜ ਕੇਸਰੀ ਦਾ ਬੱਚਾ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਤੇ ਇੱਕ ਬਾਈ ਰੰਧਾਵਾ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ ਜਦੋਂ ਅਸੀਂ ਵੀਡੀਓ ਕਰਦੇ ਸੀ, ਇਹਨਾਂ ਨੇ ਦੱਸਿਆ ਵੀ ਬਾਈ ਦਾ ਬਾਹਰ ਦਾ ਬਣਨਾ ਕਰਕੇ ਵੀ ਵੈਸੇ ਸ਼ੌਂਕ ਨਾਲ ਪਾਲਿਆ ਹੋਇਆ, ਵੀ ਵੇਚਣ ਦਾ ਤਾਂ ਕੋਈ ਇਰਾਦਾ ਹੈ ਨਹੀਂ ਸੀ।
ਹਾਂਜੀ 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 ਇਹ
ਤੇ ਇੱਕ ਗੱਲ ਹੋਰ ਵੀ ਆ ਬਾਈ, ਬਾਈ ਨੇ ਸ਼ੌਂਕ ਨਾਲ ਇੱਕੋ ਹੀ ਜਾਨਵਰ ਦੇਖੋ ਰੱਖਿਆ ਹੋਇਆ, ਹਨਾ।
ਹਾਂਜੀ ਹਾਂਜੀ
ਇਹ ਤੇ ਸ਼ੌਂਕ ਨੂੰ ਰੱਖਿਆ ਹੈ ਬਾਈ।
ਹਾਂਜੀ, ਸ਼ੌਂਕ ਨੂੰ ਰੱਖਿਆ ਹੋਇਆ, ਕੋਈ ਬਾਈ ਦਾ ਵਪਾਰ ਦਾ ਨਹੀਂ ਕੰਮ।
ਹਾਂਜੀ ਹਾਂਜੀ
ਤੇ ਜਿਵੇਂ ਤੁਸੀਂ ਦੱਸਦੇ ਸੀ ਵੀ ਹੁਣ ਪਿੱਛੇ ਜੇ ਇਹਨਾਂ ਨੇ ਵੀ ਜਾਣਾ ਹੀ ਕਰਕੇ ਸੰਦ ਸੰਦੇੜਾ ਵੀ ਬਾਈ ਪਹਿਲਾਂ ਕਰਦੇ ਰਹੇ ਆ, ਉਹ ਵੀ ਬੇਸੇਲ ਕੀਤੇ ਆ।
ਹਾਂਜੀ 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 ਹਾਂਜੀ
ਕਈ ਵਾਰੀ ਦੀਪ ਬਾਈ ਪਤਾ ਕੀ ਹੋ ਜਾਂਦਾ, ਚਲੋ ਆਪਾਂ ਤਾਂ ਸਾਰੀ ਗੱਲਬਾਤ ਕਲੀਅਰ ਕੱਟ ਦੱਸਤੀ ਵੀ ਆਪਣੀ ਆਹ ਮਜਬੂਰੀ ਬਣ ਗਈ।
ਹਾਂਜੀ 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 ਹਾਂਜੀ
ਕਈ ਵਾਰ ਭਰਾ ਸਮਝ ਲੈਂਦੇ ਆ ਵੀ ਆਪਣੀ ਯਾਰ ਵੇਚਣ ਦੇ ਮਾਰੇ ਜਾਣ ਬੁੱਝ ਕੇ ਬਾਹਰ ਜਾਣ ਦੀ ਗੱਲ ਕਰੀ ਜਾਂਦੇ ਆ, ਹਨਾ, ਵੀ ਵੇਚਣਾ ਚਾਹੁੰਦੇ ਆ ਤੇ ਤਾਂ ਕਰਕੇ ਬਹਾਨਾ ਬਣਾਤਾ।
ਹਾਂਜੀ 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 ਹਾਂਜੀ
ਤਾਂ ਕਰਕੇ ਵੀ ਕਲੀਅਰ ਕਰਨਾ ਭਰਾਵਾਂ ਨੂੰ ਜ਼ਰੂਰੀ ਹੁੰਦਾ ਵੀ ਕੋਈ ਬਹਾਨੇਬਾਜ਼ੀ ਵਾਲੀ ਇਹਦੇ 'ਚ ਗੱਲਬਾਤ ਨਹੀਂ ਹੈਗੀ।
ਹਾਂਜੀ ਨਹੀਂ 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 ਨਹੀਂ, ਠੀਕ ਹੈ ਤੁਹਾਡੀ ਗੱਲ। ਹਾਂਜੀ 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 ਹਾਂਜੀ
ਵੀ ਬਾਈ ਜੀ ਹੁਣੇ ਹੁਣ ਮੰਨ ਲਓ ਟਰੈਕਟਰ ਵੀ ਜਾਂ ਹੋਰ ਸੰਦ ਸੰਦੇੜਾ ਜਿਹੜਾ ਖੇਤੀ ਨਾਲ ਰਿਲੇਟਡ ਬਣਿਆ ਪਿਆ ਸੀ, ਉਹ ਵੀ ਸੇਲ ਕੇ ਬਾਈ ਜੀ ਦੱਸਦੇ ਸੀ ਵੀ 23 ਮਾਡਲ ਨਹੀਂ ਲਿਆਂਦਾ ਸੀ, ਹਨਾ, ਤੇ ਉਹ ਵੀ ਬਾਈ ਜੀ ਹੁਣਾਂ ਨੇ ਸੇਲ ਕੀਤਾ।
ਹਾਂਜੀ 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 54 5 ਹੀ ਟਰੈਕਟਰ ਆਪਣੇ ਕੋਲ ਜੌਂਡੀਅਰ। ਹਾਂਜੀ ਹਾਂਜੀ ਹਾਂਜੀ, 23 ਮਾਡਲ ਹੀ। ਹਾਂਜੀ ਹਾਂਜੀ।
ਸੋ ਤਾਂ ਕਰਕੇ ਮਜਬੂਰੀ ਬਣ ਗਈ ਇਹਨਾਂ ਨੂੰ ਬਾਹਰ ਜਾਣਾ ਕਰਕੇ ਬੱਚਾ ਦੇਣਾ ਪਿਆ।
ਫਿਰ ਸਾਂਭ ਸੰਭਾਲ ਵਾਲਾ ਕੋਈ ਨਹੀਂ ਹੈਗਾ, ਬ੍ਰਦਰ ਉਹ ਵੀ ਅਮਰੀਕਾ ਆ।
ਹਾਂਜੀ ਬਾਈ।
ਅਤੇ ਫਿਰ ਇਹਦੇ ਪਿੱਛੇ ਕਿਸੇ 'ਤੇ ਮੈਂ ਯਕੀਨ ਨਹੀਂ ਕਰਦਾ ਜਿਵੇਂ ਵਰਕਰ 'ਤੇ, ਕਿਉਂਕਿ ਮੈਂ ਆਪਾਂ ਖੁਦ ਇਹਨੂੰ ਹੈਂਡਲ ਕਰਦੇ ਹਾਂ, ਖੁਦ ਇਹਦਾ ਸਾਰਾ ਕੁਛ ਕਰਦੇ ਹਾਂ ਅਤੇ ਯਕੀਨ ਨਹੀਂ ਮੈਨੂੰ ਜਿੱਦਾਂ ਵਰਕਰ ਕਿਸੇ 'ਤੇ ਵੀ ਮਤਲਬ ਕੰਮ ਕਰਨ।
ਹਾਂਜੀ ਬਾਈ। ਹਾਂਜੀ ਬਾਈ। ਨਹੀਂ ਬਾਈ, ਆਪ ਤੋਂ ਬਿਨਾਂ ਉਹ ਗੱਲ ਵੀ ਨਹੀਂ ਬਣਦੀ ਬਾਈ, ਕੱਲ੍ਹ ਨੂੰ ਕੋਈ ਢਿੱਲ ਮੱਠ ਹੁੰਦੀ ਹੈ, ਕੋਈ ਨਫਾ ਨੁਕਸਾਨ।
ਹਾਂਜੀ, ਅਤੇ ਉਹ ਕਈ ਵਾਰੀ ਜਿੱਦਣ ਮੈਂ ਚੱਲ ਜਾਂਦਾ ਤਾਂ ਦਾਣਾ ਘਰ ਪਿਆ ਵੀ ਜਿਹੜਾ ਬੰਦਾ ਕਈ ਵਾਰੀ ਇਗਨੋਰ ਕਰ ਦਿੰਦਾ, ਕਈ ਵਾਰੀ ਪਾਣੀ ਤੋਂ ਇਗਨੋਰ ਕਰਦਾ। ਮੈਂ ਰਾਤ ਦੇ ਭਾਵੇਂ 10 ਵਜੇ ਆਵਾਂ ਅਤੇ ਜਦੋਂ ਮੈਂ ਗੱਡੀ ਪਾਰਕ ਕਰਨੀ ਆ ਕੇ ਅਤੇ ਉਹ ਮੈਂ ਇਹਨੂੰ ਪਹਿਲੋਂ ਪਾਣੀ ਪਿਆਉਣਾ।
ਬਿਲਕੁਲ ਬਾਈ। ਹਾਂਜੀ ਬਾਈ।
ਹਾਂਜੀ
ਠੀਕ ਹੈ ਜੀ ਬਾਈ।
ਤੇ ਹੋਰ ਬਾਈ ਗੱਲਬਾਤ ਜਿਹੜੀ ਕੋਈ ਤੁਹਾਨੂੰ ਕੋਈ ਲੱਗਦੀ ਹੋਵੇ।
ਅਤੇ ਬਾਕੀ ਬਾਬੇ ਦੀ ਬੜੀ ਕਿਰਪਾ, ਜਦੋਂ ਦਾ ਇਹਨੂੰ ਮੈਂ ਪਾਲਿਆ, ਕਦੀ ਬੇਅੰਤ ਜੀ ਡਾਕਟਰ ਕੋਲ ਘੋੜੀ ਚੈੱਕ ਨਹੀਂ ਕਰਾਈ। ਜਿਹੜੀਆਂ 4-5 ਭਰਾਈਆਂ, ਉਹ ਉੱਦਾਂ ਹੀ ਵਿਦਆਊਟ ਡਾਕਟਰ ਦੇ ਚੈੱਕ ਤੋਂ ਭਰਾਈਆਂ ਨੇ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਅਤੇ ਕਦੀ ਕੋਈ ਜਿਹੜਾ ਹੈਗਾ ਕੋਈ ਇੰਜੈਕਸ਼ਨ ਨਹੀਂ, ਕੋਈ ਬੁਖਾਰ ਦਾ ਨਹੀਂ ਕਦੀ, ਮਤਲਬ ਬਾਬੇ ਦੀ ਐਡੀ ਕਿਰਪਾ ਰਹੀ ਆ ਵੀ ਕਦੀ ਕੋਈ ਨਹੀਂ ਹੋਇਆ, ਕੋਈ ਢਿੱਡ ਪੀੜ ਨਹੀਂ।
ਆ ਮੰਨ ਲਓ ਕਦੇ ਕੋਈ ਐਡੀ ਬਹੁਤਾ ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ ਪਈ, ਹਨਾ?
ਹਾਂਜੀ ਹਾਂਜੀ, ਨਹੀਂ ਡਾਕਟਰ ਦਾ ਨਹੀਂ ਆਇਆ ਕੋਈ ਵੀ ਕਦੇ।
ਠੀਕ ਹੈ ਜੀ ਬਾਈ। ਸੋ ਦੋਸਤੋ, ਬਾਈ ਦੀਪ ਨੇ ਸਾਰੀ ਗੱਲਬਾਤ ਜਿਵੇਂ ਇਸ ਪੰਜਾਬ ਕੇਸਰੀ ਘੋੜੇ ਬਾਰੇ ਦੱਸਤੀ ਆ, ਰਾਜ ਕੇਸਰੀ ਘੋੜੇ ਦਾ ਬੱਚਾ ਇਹ, ਤੇ ਗੱਲਬਾਤ ਸਾਰੀ ਕਲੀਅਰ ਕਰਤੀ ਜੋ ਵੀ ਇਹਦੀ ਬਲੱਡ ਲਾਈਨ ਆ। ਜੇ ਕੋਈ ਚਾਹਵਾਨ ਭਰਾ ਘੋੜਾ ਖਰੀਦਣਾ ਚਾਹੁੰਦਾ ਹੈਗਾ, ਜਿਹਨੇ ਸਟੱਡ ਸਰਵਿਸ ਵਾਸਤੇ ਅੱਗੇ ਛੱਡਣਾ, ਤਾਂ ਬਾਈ ਜੀ ਦੀਪ ਜੀ ਨੂੰ ਤੁਸੀਂ ਕੰਟੈਕਟ ਕਰ ਲਿਓ। ਤੇ ਐਡਰੈਸ ਵੀ ਤੁਹਾਨੂੰ ਮੈਂ ਕਲੀਅਰ ਕਰਤਾ, ਜਿਹੜਾ ਅੰਮ੍ਰਿਤਸਰ ਵਾਲਾ ਆਪਣਾ ਏਅਰਪੋਰਟ ਆ, ਉਹ ਤੋਂ ਤਕਰੀਬਨ 5 ਕਿਲੋਮੀਟਰ ਅੱਗੇ ਬਾਈ ਦਾ ਘਰ ਰਹਿ ਜਾਂਦਾ ਹੈਗਾ। ਤੇ ਬਾਈ ਨੂੰ ਫੋਨ ਲਾ ਲਿਓ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜਾ ਖਰੀਦਣਾ ਚਾਹੁੰਦਾ ਹੋਇਆ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।